ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਸਰਬੱਤ ਦਾ ਭਲਾ ਕਰੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜੀ ਬਾਤ ਦਾ। ਇੱਕ ਮੁੰਡਾ ਸੀ, ਉਹਦਾ ਵਿਆਹ ਹੋਇਆ। ਉਹ ਜਦੋਂ ਵਿਆਹ ਕੇ ਲਿਆਂਦੀ, ਉਹਨੂੰ ਕਹਿਣ ਲੱਗਿਆ, ਕਹਿੰਦਾ ਤੂੰ ਮੇਰੀ ਕੀ ਲੱਗਦੀ ਐ? ਭਾਈ ਉਹ ਝਾਕੇ ਤਾਹਾਂ ਠਾਹਾਂ ਵੀ ਕੀ ਪੁੱਛਦਾ ਇਹ ਮੈਨੂੰ। ਕਹਿੰਦਾ ਦੱਸ। ਕਹਿੰਦਾ ਜਿਵੇਂ ਉਹ ਮੇਰੀ ਬੇਬੇ ਆ, ਉਹ ਮੇਰਾ ਬਾਪੂ ਆ, ਮੇਰੀ ਭੈਣ ਆ, ਉਹ ਮੇਰਾ ਭਾਈ ਆ, ਕਹਿੰਦਾ ਤੂੰ ਮੇਰੀ ਕੀ ਲੱਗੀ? ਉਹ ਕਹਿਣ ਲੱਗੀ ਸੰਗਦੀ ਸੰਗਦੀ, ਕਹਿੰਦੀ ਫਲਾਨੇ ਪਿੰਡ ਮੇਰੀ ਭੈਣ ਹੈ, ਉਹਦੇ ਲਵੇ ਵਗ ਜਾ, ਉਹ ਤੋਂ ਪੁੱਛ ਕੇ ਆ ਵੀ ਮੈਂ ਤੇਰੀ ਕੀ ਲੱਗਦੀ ਆ। ਭਾਈ ਉੱਥੇ ਵਗ ਗਿਆ। ਜਦ ਉੱਥੇ ਗਿਆ ਤਾਂ ਗਾਹਾਂ ਪੁੱਛ ਪੱਛ ਕੇ ਘਰ ਜਿਵੇਂ ਉਹਨੇ ਦੱਸਿਆ ਸਮਝਾ ਕੇ ਵਗ ਗਿਆ, ਪਹੁੰਚ ਗਿਆ। ਤਾਂ ਉੱਥੇ ਬਾਹਰ ਦਰਵਾਜ਼ੇ ਦੇ ਵਿੱਚ ਉਹਦਾ ਸਾਢੂ ਬੈਠਾ ਮੰਜੇ 'ਤੇ। ਜਿਹੜੀ ਉਹਦੀ ਸਾਲੀ ਸੀ, ਉਹਦਾ ਬੱਚਾ ਹੋਣਾ ਸੀ ਅੰਦਰ, ਉਹਦੀ ਡਿਲੀਵਰੀ ਹੋਣੀ ਸੀ ਉਸੇ ਟਾਈਮ। ਤਾਂ ਉਹ ਬੈਠ ਗਿਆ ਸਾਢੂ ਲਵੇ, ਹਾਲ ਚਾਲ ਪੁੱਛਿਆ, ਪਾਣੀ ਧਾਣੀ ਦਿੱਤਾ ਉਹਨੇ। ਅੰਦਰੋਂ ਕਿਤੇ ਉਹਨੂੰ ਪਤਾ ਲੱਗ ਗਿਆ ਸਾਲੀ ਨੂੰ, ਜਿਹਦੇ ਬੱਚਾ ਹੋ ਹੋਣਾ ਸੀ ਉਸ ਟਾਈਮ 'ਤੇ, ਮੌਕੇ 'ਤੇ। ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਫਟਾਫਟ ਉਹਨੂੰ ਮੇਰੇ ਕੋਲ ਲਿਆ, ਕਹਿੰਦੀ ਫੇਰ ਟਾਈਮ ਨਹੀਂ ਉਹਦੀ ਗੱਲ ਦਾ ਜਵਾਬ ਦੇਣ ਦਾ, ਵੀ ਹੁਣੀ ਭੇਜ ਦੇ ਦਮਾ ਮੇਰੇ ਕੋਲ, ਦੋ ਮਿੰਟ 'ਚ ਆ ਜੇ ਬਸ। ਉਹ ਭਾਈ ਗਿਆ ਉਹਦੇ ਕੋਲੇ। ਉਹ ਕਹਿਣ ਲੱਗੀ ਜਿਹੜੇ ਕੰਮ ਤੂੰ ਆਇਆ ਐ, ਉਹ ਮੈਂ ਤੈਨੂੰ ਜਵਾਬ ਨਹੀਂ ਹੁਣ ਦੇ ਸਕਦੀ। ਕਹਿੰਦਾ ਕਿਉਂ? ਕਹਿੰਦੀ ਮੈਂ ਤਾਂ ਬੱਚੇ ਨੂੰ ਜਨਮ ਦੇ ਕੇ ਮਰ ਜਾਣਾ, ਤੇਰੀ ਇਸ ਗੱਲ ਦਾ ਜਵਾਬ ਚਾਰ ਮਹੀਨਿਆਂ ਨੂੰ ਦੇਊਂਗੀ। ਕਹਿੰਦਾ ਅੱਛਾ। ਕਹਿੰਦੀ ਤੂੰ ਫਲਾਨੇ ਥਾਵੇਂ ਆ ਜੀ, ਉਹਨੂੰ ਟਿਕਾਣਾ ਦੱਸਤਾ। ਕਹਿੰਦੀ ਉੱਥੇ ਆ ਜੀ, ਉੱਥੇ ਮੂਨਾ ਦੀ ਡਾਰ ਹੋਊਗੀ, ਉਹਦੇ ਵਿੱਚ ਮੈਂ ਹੋਊਂਗੀ, ਮੈਂ ਮੂਨ ਦੇ ਘਰੇ ਜਾ ਕੇ ਜਨਮ ਲੈਣਾ। ਉਹ ਕਹਿੰਦਾ ਫਿਰ ਮੈਂ ਤੈਨੂੰ ਕਿਵੇਂ ਸਿਆਣੂ ਵੀ ਤੂੰ ਕਿਹੜੀ ਐ? ਉਹ ਕਹਿੰਦੀ ਤੂੰ ਆ ਜੀ, ਮੈਂ ਆਪੇ ਦੇਖ ਲੂੰ ਤੈਨੂੰ। ਕਹਿੰਦਾ ਚੰਗਾ। ਭਾਈ ਉਹ ਬੱਚੇ ਨੂੰ, ਮੁੰਡੇ ਨੂੰ ਜਨਮ ਦਿੱਤਾ ਉਹਨੇ, ਉਹ ਮਰ ਗਈ। ਤਾਂ ਹੁਣ ਉਹ ਸੋਚਦਾ ਵੀ ਇਹ ਤਾਂ ਸੱਚੀ ਹੀ ਮਰ ਗਈ, ਇਹਦਾ ਮਤਲਬ ਠੀਕ ਹੈ, ਮੈਂ ਹੁਣ ਚਾਰ ਮਹੀਨੇ ਨੂੰ ਜਾਵਾਂ ਉੱਥੇ। ਕਹਿੰਦਾ ਘਰੇ ਮੈਂ ਵੀ ਨਹੀਂ ਜਾਂਦਾ ਜਿੰਨਾ ਚਿਰ ਮੈਨੂੰ ਪਤਾ ਨਹੀਂ ਲੱਗਦਾ ਵੀ ਉਹ ਮੇਰੀ ਕੀ ਲੱਗਦੀ ਹੈ।
ਤਾਂ ਬਸ ਐਈਂ ਫਿਰਦਾ ਜਾਂ ਮੰਗ ਕੇ ਰੋਟੀ ਖਾ ਲਿਆ ਕਰੇ। ਝੌਂਪੜੀ ਜਿਹੀ ਕੱਖਾਂ ਕਾਨਿਆਂ ਦੀ ਬਣਾ ਕੇ ਬਹਿ ਗਿਆ। ਉਹ ਹੁਣ ਜਦੋਂ ਚਾਰ ਮਹੀਨੇ ਹੋ ਗਏ ਜਿਹੜਾ ਉਹਨੇ ਦਿੱਤਾ ਸੀ ਉਹਨੂੰ ਟਾਈਮ, ਉਸ ਜਗ੍ਹਾ 'ਤੇ ਪਹੁੰਚ ਗਿਆ ਜਿੱਥੇ ਕਿਹਾ ਸੀ ਉਹਨੇ। ਜਦੋਂ ਉੱਥੇ ਗਿਆ, ਉਹ ਦੇਖਦਾ ਵੀ ਮੂਨਾਂ ਦੀ ਡਾਰ ਫਿਰਦੀ ਹੈ, ਵੀ ਪਤਾ ਨਹੀਂ ਮੈਨੂੰ ਸਿਆਣੂਗੀ, ਪਤਾ ਨਹੀਂ ਨਾ। ਤਾਂ ਉਹ ਨਿਖੜ ਕੇ ਵਿੱਚੋਂ ਉਹਦੇ ਕੰਨੀ ਨੂੰ ਆ ਗਈ। ਉਹਨੂੰ ਕਹਿਣ ਲੱਗੀ, ਸੁਣ ਲੈ ਮੇਰੀ ਗੱਲ, ਜਵਾਬ ਮੈਂ ਤੈਨੂੰ ਅੱਜ ਵੀ ਨਹੀਂ ਦੇ ਸਕਦੀ। ਕਹਿੰਦਾ ਕੀ ਗੱਲ? ਕਹਿੰਦੀ ਉਹ ਦੇਖ ਸਾਹਮਣੇ ਬੰਦੂਕ ਸਿੰਨੀ ਖੜ੍ਹਾ, ਕਹਿੰਦੀ ਬਸ ਗੋਲੀ ਆਈ ਹੋਈ ਲੈ ਮੇਰੇ, ਕਹਿੰਦੀ ਫਟਾਫਟ ਸੁਣ ਲੈ ਵੀ ਅੱਜ ਮੈਂ ਮਰ ਜੂੰਗੀ, ਮਰ ਕੇ ਕਹਿੰਦੀ ਬਾਰਾਂ ਸਾਲ ਨੂੰ ਤੈਨੂੰ ਇਸ ਗੱਲ ਦਾ ਜਵਾਬ ਦੇਊਂ। ਕਹਿੰਦਾ ਲੋਹੜਾ ਆ ਗਿਆ, ਬਾਰਾਂ ਸਾਲ। ਕਹਿੰਦੀ ਫਲਾਨੇ ਪਿੰਡ ਆ ਜੀਂ, ਪੂਰਾ ਯਾਦ ਰੱਖੀਂ ਅੱਜ ਤੋਂ ਬਾਰਾਂ ਸਾਲ ਨੂੰ, ਕਹਿੰਦੀ ਉੱਥੇ ਤੈਨੂੰ ਇਹ ਗੱਲ ਦਾ ਜਵਾਬ ਦੇਊਂ। ਭਾਈ ਮੱਥੇ 'ਤੇ ਹੱਥ ਮਾਰਦਾ ਵੀ ਬਾਰਾਂ ਸਾਲ ਕਾਹਦਾ ਏ, ਮੈਂ ਤਾਂ ਚਾਰ ਮਹੀਨੇ ਮਸਾਂ ਕੱਢੇ ਨੇ। ਕਹਿੰਦਾ ਜਾਂਦਾ ਮੈਂ ਵੀ ਨਹੀਂ ਪੁੱਛੇ ਬਿਨਾਂ ਵੀ ਉਹ ਕੀ ਲੱਗਦੀ ਹੈ। ਭਾਈ ਚੰਗੀ ਹੁਣ ਵੀ ਬਾਰਾਂ ਸਾਲ ਰਹਿਣਾ, ਵਧੀਆ ਕੁਟੀਆ ਜਿਹੀ ਬਣਾ ਕੇ ਬਹਿ ਗਿਆ ਉਹ ਤਾਂ ਝੌਂਪੜੀ ਜਿਹੀ, ਅਤੇ ਰੋਟੀ ਮੰਗ ਤੰਗ ਕੇ ਖਾ ਲਿਆ ਕਰੇ, ਐਂ ਜਾਇਆ ਕਰੇ, ਰੋਟੀ ਦੋ ਚਾਰ ਮੰਗ ਲਈਆਂ, ਜਿੰਨੀ ਕੁ ਦੀ ਲੋੜ ਤੀ ਖਾ ਲਿਆ ਕਰੇ। ਹੁਣ ਹੌਲੀ ਹੌਲੀ ਅੱਜ ਕੁਛ ਕੱਲ੍ਹ ਕੁਛ, ਉੱਧਰੋਂ ਭਾਈ ਬਾਰਾਂ ਸਾਲ ਹੋ ਗਏ। ਹੁਣ ਜਿਹੜੇ ਮੁੰਡੇ ਨੂੰ ਜਨਮ ਦੇ ਕੇ ਗਈ ਸੀ, ਨਾਲੇ ਤਾਂ ਉਹ ਹੋ ਗਿਆ ਬਾਰਾਂ ਸਾਲ ਦਾ, ਬਾਰਾਂ ਸਾਲ ਦੀ ਉੱਧਰ ਆਪ ਹੋ ਗਈ ਜਾ ਕੇ। ਤਾਂ ਅੱਗੇ ਛੋਟੇ ਛੋਟਿਆਂ ਨੂੰ ਹੀ ਵਿਆਹ ਦਿੰਦੇ ਹੁੰਦੇ। ਉਹਦਾ ਪਿਓ ਕਹਿਣ ਲੱਗਿਆ ਵੀ ਆਪਾਂ ਕੁੜੀ ਵਾਸਤੇ ਹੁਣ ਰਿਸ਼ਤਾ ਭਾਲੀਏ, ਕੁੜੀ ਬਾਰਾਂ ਸਾਲ, ਉਦੋਂ ਛੋਟੀ ਸੀ ਹਲੇ, ਛੇ ਮਹੀਨੇ ਬਾਅਦ ਵਿਆਹ ਕਰਿਆ, ਵੀ ਇਹਨੂੰ ਬਾਰ੍ਹਵਾਂ ਸਾਲ ਲੱਗ ਗਿਆ ਕੁੜੀ ਨੂੰ, ਮੁੰਡਾ ਭਾਲ ਦੇਖੀਏ ਭਾਲੀਏ ਕੋਈ। ਉਹ ਭਾਈ ਮੁੰਡਾ ਭਾਲਿਆ, ਕਿਤੇ ਫਿੱਟ ਆਉਂਦਾ ਕਿਤੇ ਨਹੀਂ। ਅੰਤ ਨੂੰ ਜਾ ਕੇ ਜਿਹਨੂੰ ਉਹ ਜਨਮ ਦੇ ਕੇ ਮਰੀ ਸੀ, ਉੱਥੇ ਪਿਓ ਪੁੱਤਰ ਤੇ ਉਹ ਉਹ ਮੁੰਡਾ ਫਿੱਟ ਆ ਗਿਆ। ਸਾਕ ਕਰਤਾ। ਸਾਕ ਕਰਕੇ ਹੁਣ ਵਿਆਹ ਧਰ ਲਿਆ ਉਹੀ ਦਿਨ ਜਿੱਦੇ ਉਹਨੂੰ ਕਹਿ ਕੇ ਗਈ ਤੀ ਵੀ ਬਾਰਾਂ ਸਾਲ ਨੂੰ ਆ ਜੀਂ ਫਲਾਨੇ ਪਿੰਡ। ਹੁਣ ਉਸ ਦਿਨ ਹੀ ਉਹਦਾ ਵਿਆਹ ਹੈ ਕੁੜੀ ਦਾ।
ਉਹ ਭਾਈ ਪਾਟੇ ਕੱਪੜੇ, ਗਲ 'ਚ ਲੀਰਾਂ ਨੇ, ਬਾਰਾਂ ਸਾਲ ਕੱਢਣੇ ਕਿਹੜਾ ਸੌਖੇ ਨੇ, ਸੜਿਆ ਪਲਿਆ ਸਾਧ ਬਣਿਆ ਫਿਰਦਾ। ਪਹੁੰਚ ਗਿਆ ਉਸ ਪਿੰਡ। ਜਦੋਂ ਪਹੁੰਚਿਆ ਤਾਂ ਮੂਹਰ ਦੀ ਬਾਰ ਦੇ ਲੰਘਿਆ ਜਾਂਦਾ। ਉਹ ਜਿਹੜਾ ਉਹਦਾ ਸਾਢੂ ਸੀ, ਆਪਦੇ ਮੁੰਡੇ ਨੂੰ ਵਿਆਹੁਣ ਆਇਆ, ਉਹ ਕਹਿੰਦਾ ਮੁੰਡੇ ਨੂੰ, ਕਹਿੰਦਾ ਆਓ ਭਲਾ ਤੇਰਾ ਮਾਸੜ ਨਹੀਂ ਜਾਂਦਾ? ਕਹਿੰਦਾ ਇਹਨੇ ਕੀ ਹਾਲਤ ਬਣਾਈ ਆ? ਉਹੀ ਹੈ। ਕਹਿੰਦਾ ਲੈ ਮਾਰ ਹਾਕ ਉਹਨੂੰ। ਸੱਦ ਲਿਆ। ਉਹਨੂੰ ਕਹਿਣ ਲੱਗਿਆ ਵੀ ਤੈਂ ਕੀ ਹਾਲ ਬਣਾਇਆ ਆਪਦਾ? ਕਹਿੰਦਾ ਬਸ ਮੈਂ ਹੀ ਜਾਣਦਾ। ਉਹ ਕਹਿੰਦਾ ਜਾਣਦਾ ਤਾਂ ਤੂੰ ਹੀ ਐ, ਵੀ ਕਿੱਧਰ ਫਿਰਦਾ ਤੂੰ ਐ? ਕਹਿੰਦਾ ਬਸ ਇੱਥੇ ਹੀ ਆਇਆ ਤੀ। ਉਹ ਕਹਿੰਦਾ ਅੱਜ ਆਪਣੇ ਮੁੰਡੇ ਦਾ ਵਿਆਹ ਹੈ, ਕਹਿੰਦਾ ਚੱਲ ਖਾ ਲੈ, ਕਹਿੰਦਾ ਤੂੰ ਵੀ ਰੋਟੀ ਪਾਣੀ, ਵੀ ਰੋਟੀ ਜੰਨ ਰੋਟੀ ਖਾ ਰਹੀ ਤੇ ਬਰਾਤ ਵਾਲੇ, ਕਹਿੰਦਾ ਆ ਜਾ ਤੂੰ ਵੀ ਰੋਟੀ ਪ੍ਰਸ਼ਾਦਾ ਛਕ, ਜੋ ਵੀ ਖਾਣਾ ਖਾ। ਉਹ ਭਾਈ ਅੰਦਰ ਜਿਹੜੀ ਵਿਆਹੁਲੀ ਕੁੜੀ ਤੀ, ਜਿਹਦੇ ਕੋਲ ਆਇਆ ਤੀ ਬਾਰਾਂ ਸਾਲ ਦਾ ਪੁੱਛਣ, ਉਹ ਕੁੜੀ ਨੇ ਦੇਖ ਲਿਆ ਉਹਨੂੰ ਵੀ ਉਹ ਸਾਧ ਬਣਿਆ ਬੈਠਾ ਉਹ ਤਾਂ। ਉਹ ਸੋਚਦੀ ਹੈ ਵੀ ਇਹ ਇਹਨਾਂ ਨਾਲ ਤਾਂ ਕਾਹਨੂੰ ਆਇਆ ਹੋਊ, ਇਹ ਤਾਂ ਮੇਰੇ ਕੋਲ ਆਇਆ ਹੋਊ ਜ਼ਰੂਰ, ਬਾਰਾਂ ਸਾਲ ਹੋ ਗਏ। ਉਹ ਇੱਕ ਪਰੀਹੇ ਨੂੰ ਕਹਿੰਦੀ, ਕਹਿੰਦੀ ਭਾਈ ਵੀ ਜਦੋਂ ਰੋਟੀ ਖਾ ਕੇ ਜੰਨ ਵਗ ਗਈ ਨਾ, ਜਿਹੜਾ ਉਹ ਸਾਧ ਜਿਹਾ ਬੈਠਾ, ਕਹਿੰਦੀ ਉਹਦੀ ਬਾਂਹ ਫੜ ਕੇ ਮੇਰੇ ਕੋਲ ਲੈ ਕੇ ਆਈ। ਉਹ ਕਹਿੰਦਾ ਵੀ ਠੀਕ ਹੈ। ਹੁਣ ਭਾਈ ਜਦੋਂ ਖਾ ਪੀ ਕੇ ਜੰਨ ਉੱਠੀ, ਉਹ ਮੁੰਡਾ ਗਿਆ, ਉਹਨੇ ਜਾ ਕੇ ਉਹਦੀ ਬਾਂਹ ਫੜ ਲਈ। ਉਹ ਕਹਿੰਦਾ ਕੀ ਗੱਲ? ਉਹ ਕਹਿੰਦਾ ਤੂੰ ਮੇਰੇ ਨਾਲ ਆ, ਅੰਦਰ ਆ ਮਾੜਾ ਜਿਹਾ। ਅੰਦਰ ਗਿਆ। ਉਹ ਕੁੜੀ ਕਹਿਣ ਲੱਗੀ, ਸਿਆਣ ਲਿਆ ਮੈਨੂੰ? ਕਹਿੰਦਾ ਨਾ। ਕਹਿੰਦੀ ਤੂੰ ਸਿਆਣ ਵੀ ਨਹੀਂ ਸਕਦਾ, ਮੈਂ ਉਹੀ ਹਾਂ, ਤੂੰ ਪੁੱਛਣ ਆਇਆ ਤੀ ਨਾ ਵੀ ਉਹ ਤੇਰੀ ਕੀ ਲੱਗਦੀ ਐ ਜਿਹਨੂੰ ਤੂੰ ਵਿਆਹ ਕੇ ਲਿਆਇਆ? ਕਹਿੰਦਾ ਹਾਂ ਮੈਂ ਆਇਆ ਤੀ। ਕਹਿੰਦਾ ਅੱਛਾ ਤੂੰ ਆ ਉਹ? ਕਹਿੰਦੀ ਤੈਨੂੰ ਦੱਸ ਕੇ ਤਾਂ ਆਈ ਤੀ ਵੀ ਬਾਰਾਂ ਸਾਲ ਨੂੰ ਉੱਥੇ ਮਿਲੂੰਗੀ। ਉਹਨੂੰ ਕਹਿੰਦੀ ਆਹ ਮੁੰਡਾ, ਕਹਿੰਦੀ ਤੇਰੇ ਸਾਡੂ ਦਾ, ਇਹ ਉਹੀ ਮੁੰਡਾ, ਕਹਿੰਦੀ ਜਿਹਨੂੰ ਉਸ ਵੇਲੇ ਮੈਂ ਜਨਮ ਦਿੱਤਾ ਤੀ।
ਕਹਿੰਦੀ ਉਹ ਗੱਲ ਤੇਰੇ ਯਾਦ ਹੈ? ਕਹਿੰਦਾ ਹਾਂ, ਤੂੰ ਮੁੰਡੇ ਨੂੰ ਜਨਮ ਦੇ ਕੇ ਮਰ ਗਈ ਤੀ, ਕਹਿੰਦਾ ਉਦੋਂ ਮੈਨੂੰ ਕਹਿੰਦੀ ਤੀ ਵੀ ਮੈਂ ਮੂਨ ਬਣੂ। ਕਹਿੰਦੀ ਫਿਰ ਉੱਥੇ ਤੈਨੂੰ ਮੂਨ ਵੀ ਬਣ ਕੇ ਟੱਕਰੀ ਤੀ? ਕਹਿੰਦਾ ਹਾਂ। ਕਹਿੰਦਾ ਤੂੰ ਕਹਿੰਦੀ ਤੀ ਵੀ ਉਹ ਖੜਾ ਸਾਹਮਣੇ ਬੰਦੂਕ ਤਾਣੀ, ਕਹਿੰਦਾ ਉਹਨੇ ਤੇਰੇ ਗੋਲੀ ਮਾਰੀ। ਕਹਿੰਦੀ ਫਿਰ ਮੈਂ ਤੈਨੂੰ ਕੀ ਕਿਹਾ ਤੀ? ਕਹਿੰਦਾ ਤੈਂ ਕਿਹਾ ਤੀ ਵੀ ਫਲਾਨੇ ਪਿੰਡ ਆ ਜੀ ਬਾਰਾਂ ਸਾਲ ਨੂੰ। ਕਹਿੰਦੀ ਫੇਰ? ਕਹਿੰਦੀ ਪੁੱਛ ਲੈ ਹੁਣ ਕੀ ਪੁੱਛਦਾ। ਕਹਿੰਦਾ ਜਿਹਦੇ ਨਾਲ ਤੇਰਾ ਵਿਆਹ ਹੋ ਰਿਹਾ ਮੇਰੇ ਸਾਡੂ ਦਾ ਮੁੰਡਾ, ਕਹਿੰਦਾ ਫਿਰ ਇਹ ਉਹੀ ਮੁੰਡਾ ਵੀ ਜਿਹਨੂੰ ਤੈਂ ਜਨਮ ਦਿੱਤਾ ਤੀ, ਫਿਰ ਤੂੰ ਤਾਂ ਇਹਦੀ ਮਾਂ ਤੀ। ਕਹਿੰਦੀ ਹੁਣ ਸੰਜੋਗ ਨੇ, ਕਹਿੰਦੀ ਵੀ ਉਹ ਮਾਤਾ ਨੇ ਜੋ ਲਿਖਤੇ ਅੱਖਰ, ਕਹਿੰਦੀ ਉੱਥੇ ਫੇਰ ਮੈਂ ਤਾਂ ਜਾ ਰਹੀ ਹਾਂ ਉਸੇ ਘਰੇ, ਹੁਣ ਮੈਂ ਉਹ ਮੁੰਡੇ ਆਪਦੇ ਜੰਮੇ ਹੋਏ ਪੁੱਤ ਨਾਲ ਹੀ ਵਿਆਹ ਕਰਾ ਰਹੀ ਹਾਂ, ਮੈਨੂੰ ਪਤਾ ਉਹਨਾਂ ਨੂੰ ਕੋਈ ਪਤਾ ਨਹੀਂ। ਉਹ ਬੜਾ ਹੈਰਾਨ ਹੋਇਆ। ਉਹਨੂੰ ਕਹਿੰਦੀ ਹੁਣ ਤੂੰ ਪੁੱਛ, ਤੈਂ ਕੀ ਪੁੱਛਣਾ। ਉਹਨੂੰ ਕਹਿੰਦਾ ਮੈਂ ਤਾਂ ਕੁਛ ਨਹੀਂ ਪੁੱਛਣਾ। ਕਹਿੰਦੀ ਕੀ ਗੱਲ? ਕਹਿੰਦਾ ਜਦੋਂ ਤੂੰ ਆਪਦੇ ਪੁੱਤ ਦੇ ਨਾਲ ਤਾਂ ਵਿਆਹ ਕਰਾ ਰਹੀ ਐ, ਕਹਿੰਦਾ ਜੇ ਮੈਂ ਪੁੱਛ ਲਿਆ, ਕਹਿੰਦਾ ਪਤਾ ਨਹੀਂ ਮੈਨੂੰ ਕਿਹੜੇ ਥਾਵੇਂ ਪਹੁੰਚਾ ਦੇਂਗੀ, ਕਹਿੰਦਾ ਮੇਰੀ ਕੀ ਲੱਗੇਗੀ, ਕੁਛ ਐਦੂੰ ਵੀ ਕਸੂਤੀ ਲੱਗਦੀ ਹੋਈ, ਕਹਿੰਦਾ ਫਿਰ ਮੈਂ ਕੀ ਕਰੂੰ। ਭਾਈ ਕਹਿ ਕੇ ਉਹਨੂੰ ਹੱਥ ਮਾਰ ਕੇ ਵਗ ਗਿਆ। ਇੰਨੀ ਕੁ ਮੇਰੀ ਬਾਤ।